ਓ ਹਾਂਜੀ ਹਾਂਜੀ ਲੰਬੜਦਾਰ ਜੀ, ਉਹ ਤੁਹਾਡੇ ਹੁੰਦਿਆਂ ਮੇਰੀ ਸਰਪੰਚੀ ਵੱਟ ਤੇ ਪਈ ਆ। ਉਹ ਤਰੀਕ ਦਾ ਪਤਾ ਲੱਗ ਗਿਆ, 15 ਅਕਤੂਬਰ ਆ। ਉਹ ਤੁਸੀਂ ਮੇਰੀ ਪਿੱਠ ਲੱਗਣ ਦੇਣੀ, ਮੈਨੂੰ ਪਤਾ ਤੁਹਾਡਾ। ਹਾਂਜੀ ਹਾਂਜੀ। ਉਹ ਨਹੀਂ ਨਹੀਂ, ਪਰਵਾਹ ਕਾਹਦੀ।
ਕਿੰਨਾ ਕੁ ਟਾਈਮ ਲੱਗਣਾ? ਮੈਨੂੰ ਫੋਨ ਚਾਹੀਦਾ ਵਾ।
ਚਲੋ ਠੀਕ ਹੈ ਲੰਬੜਦਾਰ ਜੀ, ਮੈਂ ਤੁਹਾਨੂੰ ਕਰਦਾ ਵਾਂ। ਉਹਨੂੰ ਜਵਾਕ ਨੂੰ ਫੋਨ ਚਾਹੀਦਾ ਵਾ। ਬਾਕੀ ਤੁਸੀਂ ਰੱਖੋ ਕੰਮ ਖਿੱਚ ਕੇ, ਸਾਡੇ ਵੱਲੋਂ ਵੀ ਤਿਆਰੀਆਂ ਵਾ। ਠੀਕ ਹੈ ਲੰਬੜਦਾਰ ਜੀ, ਮਿਲਦੇ ਆ, ਮਿਲਦੇ ਆ।
ਕਾਹਦੀਆਂ ਸਲਾਵਾਂ ਹੁੰਦੀਆਂ ਵਾ ਉਹ ਜੁੱਲੀ ਚੁੱਕ ਜਿਹਦੇ ਨਾਲ? ਘੰਟਾ ਘੰਟਾ ਫੋਨ ਤੇ ਲੱਗੇ ਰਹਿੰਦੇ ਜੇ। ਉਹ ਕਿਸੇ ਘੜੇ ਦਾ ਢੱਕਣ ਹੈਗਾ ਵਾ ਜਿਹਦੇ ਨਾਲ ਸਰਪੰਚੀ ਦੀਆਂ ਸਲਾਵਾਂ ਕਰਦੇ ਫਿਰਦੇ ਜੇ?
ਸਲਾਵਾਂ ਕਾਹਦੀਆਂ ਵਾ? ਤੈਨੂੰ ਨਹੀਂ ਪਤਾ 15 ਅਕਤੂਬਰ ਨੂੰ ਸਰਪੰਚੀ ਦੀ ਇਲੈਕਸ਼ਨ ਆ ਗਈ ਆ? ਸਰਪੰਚ ਬਣਨਾ ਯਾਰ ਕੀ, ਤੇ ਬੰਦੇ ਦੇ ਹੱਥਾਂ ਹੇਠ ਹੋਣੇ ਚਾਹੀਦੇ ਨਾ ਪਿੰਡ ਦੇ ਚਾਰ।
ਪਿਛਲੀ ਵਾਰ ਦਾ ਚੇਤਾ ਭੁੱਲ ਗਿਆ ਵਾ, ਜਦੋਂ ਮੈਂਬਰ ਖਲੋਤੇ ਸੀ? 11 ਵੋਟਾਂ ਪਈਆਂ ਸੀ ਤੁਹਾਨੂੰ ਸਾਰੇ ਵਾਰਡ ਚੋਂ, ਟੱਬਰ ਦੇ ਜੀ ਤੇ 15 ਵਾ। ਚਾਰ ਵੋਟਾਂ ਤੇ ਤੁਹਾਨੂੰ ਟੱਬਰ ਚੋਂ ਨਹੀਂ ਪਈਆਂ, ਪਿੰਡ ਵਾਲਿਆਂ ਨੇ ਕਿੱਥੋਂ ਪਾ ਦੇਣੀਆਂ?
ਉਹ ਪਿਛਲੀ ਵਾਰ ਦੀ ਗੱਲ ਛੱਡ, ਐਰਕੀ ਪਿੰਡ ਦੇ ਪਤਾ ਮੈਂ ਕਿੰਨੇ ਕੰਮ ਕਰਾਏ ਆ? ਰੀਤੂ ਕੀ ਨਹੁੰ ਦਾ ਫੈਸਲਾ ਮੈਂ ਕਰਾਇਆ। ਸੋਢੀ ਹੁਣਾਂ ਦੀ ਮੱਝ ਦਾ ਰੱਟਾ ਸੀ ਲਾਡੀ ਹੁਣਾਂ ਦੇ ਨਾਲ, ਉਹ ਫੈਸਲਾ ਮੈਂ ਕਰਾਇਆ। ਮੱਦੀ ਹੁਣਾਂ ਦੇ ਰਾਸ਼ਨ ਕਾਰਡ ਉਹ ਮੈਂ ਬਣਾਏ। ਵੋਟਾਂ ਕਿਉਂ ਨਾ ਪਾਉਣਗੇ ਸਾਨੂੰ?
ਕਾਰਡ ਤੇ ਤੁਸੀਂ ਪੰਜਾਂ ਜਾਣਿਆਂ ਦੇ ਬਣਾਏ ਆ, ਤੇ ਜਿਹੜੇ 15-20 ਦੇ ਕਟਾਏ ਆ, ਉਹ ਤੁਹਾਨੂੰ ਵੋਟਾਂ ਪਾ ਦੇਣਗੇ?
ਉਹ ਖਲੋ ਜਾ, ਤੂੰ ਬਹੁਤਾ ਪਿਓ ਨਾ ਬਣ। ਆ ਨਿੰਮੇ ਮੈਂਬਰ ਦਾ ਫੋਨ ਆਉਣ ਡਿਆ, ਮੈਨੂੰ ਗੱਲ ਕਰ ਲੈਣ ਦੇ, ਵਿੱਚ ਨਾ ਬੋਲੀਂ। ਹਾਂਜੀ ਹਾਂਜੀ ਮੈਂਬਰ ਸਾਹਿਬ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਵਧੀਆ ਵਧੀਆ ਸਰਪੰਚ ਸਾਹਿਬ, ਤੁਸੀਂ ਦੱਸੋ?
ਉਹ ਨਿੰਮਿਆ, ਸਰਪੰਚ ਬਣ ਤੇ ਲੈਣ ਦੇ।
ਉਹ ਡਾਕਟਰ ਸਾਹਿਬ, ਐਤਕਾਂ ਸਰਪੰਚ ਤੁਹਾਨੂੰ ਬਣਾ ਦੇਣਾ ਵਾ। ਘਰ ਆ ਜਾਓ, ਕੋਈ ਸਲਾਹ ਮਸ਼ਵਰਾ ਕਰ ਲੈਂਦੇ ਆ।
ਉਹ ਚੱਲ ਠੀਕ ਆ ਮੈਂਬਰ, ਆਉਣਾ ਵਾਂ ਤੇਰੇ ਕੋਲ। ਘਰੇ ਹੀ ਆ ਨਾ ਤੂੰ? ਚੱਲ ਠੀਕ ਆ।
ਉਹ ਹੁਣ ਇਹਨੂੰ ਨਿੰਮੇ ਵਪਾਰੀ ਨੂੰ ਕੀ ਕੰਮ ਪੈ ਗਿਆ ਤੁਹਾਡੇ ਨਾਲ? ਇਹਦਾ ਤੇ ਪਿੰਡ 'ਚ ਰਿਕਾਰਡ ਹੀ ਬੜਾ ਮਾੜਾ ਵਾ। ਡੰਗਰ ਲੈ ਜਾਂਦਾ ਸਾਰੇ ਪਿੰਡ ਚੋਂ ਇਕੱਠੇ ਕਰਕੇ ਤੇ ਪੈਸੇ ਕਿਸੇ ਨੂੰ ਟਾਈਮ ਨਾਲ ਦਿੰਦਾ ਹੀ ਨਹੀਂ ਆ।
ਉਹ ਮੈਂ ਪਹਿਲਾਂ ਜੰਮਿਆ ਕਿ ਤੂੰ? ਮੈਨੂੰ ਸਾਰਾ ਪਤਾ ਵਾ। ਓਏ ਉਹਨੇ ਕੋਈ ਇਲੈਕਸ਼ਨ ਦੀ ਸਲਾਹ ਕਰਨੀ ਹੋਊਗੀ, ਅਗਲਾ ਤਾਂ ਫੋਨ ਕਰਨ ਡਿਆ ਵਾ। ਤੈਨੂੰ ਕੀ ਪਤਾ, ਗੀਟਿਆ ਜਿਹਾ।
ਓਏ ਉਹ ਤੇ ਵਪਾਰੀ ਬੰਦਾ ਵਾ, ਉਹਨੇ ਤੁਹਾਨੂੰ ਖਾਲੀ ਗਾਈਂ ਵੇਚਤੀ 3 ਮਹੀਨਿਆਂ ਦੀ ਗੱਭਣ ਕਹਿ ਕੇ, ਉਦੋਂ ਨਹੀਂ ਸਵਾਦ ਆਇਆ?
ਉਹ ਚੱਲ ਥੱਲੇ ਚੱਲੀਏ, ਉੱਥੋਂ ਮੋਟਰਸਾਈਕਲ ਦੀ ਚਾਬੀ ਫੜ, ਮੈਂ ਹੋ ਕੇ ਆਉਣਾ ਵਾਂ। ਤੈਨੂੰ ਕਿਹੜੀ ਕੋਈ ਚੱਜ ਦੀ ਗੱਲ ਕਰਨੀ ਆਉਣੀ ਆ?
ਮੈਂ ਵੀ ਜਾਣਾ ਨਾਲ ਤੁਹਾਡੇ, ਨਾਲੇ ਘੜੀ ਉਹਦਾ ਝੂਠ ਸੁਣ ਆਊਂਗਾ ਤੇ ਨਾਲੇ ਗਾਈਂ ਦਾ ਉਲਾਮਾ ਵੀ ਦੇ ਆਊਂਗਾ।
ਆਇਓ, ਆ ਕੋਠੀ ਉਹਦੀ ਨਿੰਮੇ ਵਪਾਰੀ ਦੀ। ਮੈਂਬਰ ਐਵੇਂ ਥੋੜੀ ਬਣਿਆ।
ਕਿੱਡੀ ਵੱਡੀ ਕੋਠੀ ਪਾਈ ਨੇ ਠੱਗੀਆਂ ਮਾਰ ਮਾਰ ਕੇ।
ਚੁੱਪ ਕਰ ਓਏ।
ਉਹ ਆ ਜਾਓ, ਆ ਜਾਓ, ਲੰਘ ਆਓ।
ਕੀ ਹਾਲ ਚਾਲ ਨੇ?
ਠੀਕ ਠਾਕ। ਉਹ ਕੀ ਹਾਲ ਸਰਪੰਚ ਸਾਹਿਬ?
ਉਹ ਵਧੀਆ ਵਧੀਆ।
ਉਹ ਮੈਂਬਰਾ, ਤੂੰ ਬਹੁਤਾ ਪੰਪ ਨਾ ਦੇ ਬੁੱਢੇ ਸਾਡੇ ਨੂੰ। ਜਿਹੜੇ ਹਿਸਾਬ ਨਾਲ ਤੂੰ ਤੇ ਲੰਬੜਦਾਰ ਇਹ ਚ ਹਵਾ ਭਰਨ ਡੇ ਜੇ ਨਾ, ਇਹ ਕਿਤੇ ਪਾਟ ਹੀ ਨਾ ਜਾਵੇ।
ਉਹ ਡਾਕਟਰਾ, ਉਹ ਇਹਨੂੰ ਕੀ ਕਰੂ ਨਾਲ ਲੈਣ ਦਾ ਈ ਉਹ? ਇਹਨੂੰ ਕੀ ਪਤਾ ਰਾਜਨੀਤੀ ਕੀ ਹੁੰਦੀ ਆ? ਉਹ ਆਜੋ, ਬਹਿ ਕੇ ਸਲਾਹ ਕਰਦੇ ਆ, ਨਾਲੇ ਘੁੱਟ ਘੁੱਟ ਚਾਹ ਪੀਨੇ ਆ। ਉਹ ਮੁੰਡਿਆ, ਕੁਰਸੀਆਂ ਲਿਆ ਓਏ।
ਰਾਜਨੀਤੀ ਦਾ ਤੇ ਮੈਨੂੰ ਪਤਾ ਨਹੀਂ, ਪਰ ਮੈਨੂੰ ਇੰਨਾ ਪਤਾ ਵਾ, ਤੁਸੀਂ ਮੇਰੇ ਪਿਓ ਕੋ ਨਾ ਗੰਡੋਏ ਦਾ ਕੰਮ ਲੈਣ ਡੇ ਜੇ। ਤੁਸੀਂ ਇਹਨੂੰ ਕੁੰਡੀ ਚਲਾ ਕੇ ਨਾ ਛੱਪੜ ਤੇ ਸੁੱਟ ਦੇਣਾ ਵਾ ਤੇ ਗੰਡੋਏ ਨੇ ਜਾਨ ਗਵਾ ਬਹਿਣੀ ਆ ਤੇ ਤੁਸੀਂ ਮੱਛੀ ਫੜ ਕੇ ਗਾਂਹ ਜਾਣਾ ਵਾ।
ਉਹ ਮੈਂਬਰਾ, ਉਹ ਤੂੰ ਇਹਦੀਆਂ ਛੱਡ, ਦਿਨ ਰਹਿ ਗਏ ਉਹ 10-15 ਤੇ ਤਿਆਰੀਆਂ ਦਾ ਕੀ ਆ? ਕਿੱਦਾਂ ਕਰੀਏ? ਸਰਪੰਚੀ ਲੈਣੀ ਹੋਰ ਕੀ।
ਜਿੱਦਣ ਅਸੀਂ ਕਾਗਜ਼ ਭਰਨ ਜਾਣਾ ਨਾ, ਤੇ ਉਦੋਂ ਤੋਂ ਅਸੀਂ ਚਾਹ ਪਕੌੜਾ ਸ਼ੁਰੂ ਕਰ ਦੇਣਾ ਵਾ ਤੇ ਕਈਆਂ ਨੂੰ ਨਗਦ ਵੀ ਦੇਣਾ ਪੈਣਾ ਵਾ। ਤੇ ਨਿੰਬੂ ਪਾਣੀ ਤੇ ਅੱਜ ਤੋਂ ਸ਼ੁਰੂ ਕਰ ਦੇ।
ਹੈ ਮੈਂਬਰਾ, ਨਿੰਬੂ ਪਾਣੀ ਦਾ ਕੀ ਮਤਲਬ ਆ?
ਉਹ ਡਾਕਟਰ, ਨਿੰਬੂ ਪਾਣੀ ਦਾ ਨਹੀਂ ਪਤਾ? ਉਹ ਕੌੜਾ ਪਾਣੀ। ਖਰਚੇ ਹੋਰ ਹੀ ਬੜੇ ਹੋਣੇ ਈ ਓ, ਉਹ ਤੈਨੂੰ ਨਾਲੋਂ ਨਾਲ ਦੱਸਦੇ ਜਾਵਾਂਗੇ।
ਉਹ ਮੈਂਬਰਾ, ਖਰਚੇ ਤੇ ਦੱਸੀ ਜਾਣਾ ਵਾ ਤੇ ਥੋਦਨ ਨਹੀਂ ਦੱਸਿਆ ਗਿਆ ਵੀ ਗਾਈ ਖਾਲੀ ਆ ਜਿੱਦਣ ਨੂੰ ਵੇਚ ਕੇ ਆਇਆ ਸੀ। ਤੇ ਇੱਕ ਉਹ ਜਿਹਾ ਮੇਰਾ ਪਿਓ ਵਾ ਜਿਹਨੂੰ ਮਾੜੇ ਚੰਗੇ ਬੰਦੇ ਦੀ ਪਰਖੀ ਨਹੀਂ ਆ।
ਉਹ ਮੈਂਬਰਾ, ਤੂੰ ਪੈਸਿਆਂ ਦੀ ਟੈਨਸ਼ਨ ਨਾ ਲਵੀਂ, ਲਿਮਟ ਵੱਡੀ ਕਰ ਲਈ ਆ, 20 ਲੱਖ ਰੁਪਈਆ ਪਿਆ ਉਹਦੇ ਵਿੱਚ। ਬਸ ਇੱਕ ਵਾਰੀ ਨਾ ਮੋਟਰਸਾਈਕਲ ਦੇ ਅੱਗੇ ਲਿਖਾਉਣਾ ਵਾ ਸਰਪੰਚ ਸਾਹਿਬ। ਐਤਕੀਂ ਸ਼ਰੀਕਾਂ ਦੇ ਨਾ ਘਰ ਪੂਰੇ ਕਰਨੇ ਆ, ਤੁਸੀਂ ਨਾ ਸਾਥ ਛੱਡਿਓ ਮੇਰਾ।
ਤੂੰ ਮੈਨੂੰ ਰੋਜ਼ 20 ਰੁਪਏ ਦੇ ਦਿਆ ਕਰ, ਮੈਂ ਤੈਨੂੰ ਦਿਹਾੜੀ ਵਿੱਚ 100 ਵਾਰੀ ਸਰਪੰਚ ਸਾਹਿਬ ਕਹਿ ਦਿਆ ਕਰੂੰਗਾ। ਐਵੇਂ 20 ਲੱਖ ਮਿੱਟੀ ਕਰਨਾ ਈ।
ਉਹ ਤੂੰ ਫਿਕਰ ਨਾ ਕਰ ਡਾਕਟਰਾ, 20 ਲੱਖ ਚ ਬਹਿ ਜਾ ਬਹਿ ਜਾ ਕਰਾ ਦਾਂਗੇ।
ਉਹ 20 ਲੱਖ ਖਰਚ ਕੇ ਵੀ ਤੇ ਬਹਿ ਜਾ ਬਹਿ ਜਾ ਕਰਨੀ ਆ। ਇਹਨੂੰ ਹੁਣੇ ਹੀ ਕਹਿ ਦੇ, ਬਹਿ ਜਾ ਭਰਾ ਬਹਿ ਜਾ। ਸਰਪੰਚੀ ਵਾਲਾ ਛੱਜ ਇਹਦੇ ਸਿਰ ਤੇ ਰੱਖੀ ਜਾਂਦੇ ਜੇ ਰਲ ਮਿਲ ਕੇ।
ਓਏ ਇਹਦੀ ਗੱਲ ਛੱਡ ਮੈਂਬਰਾ, ਓਏ ਆਪਾਂ ਤਿਆਰੀ ਕਰੀਏ। ਤੂੰ ਦੱਸ ਵੀ ਸਮਾਨ ਕਿਹੜਾ ਕਿਹੜਾ ਲਿਆਉਣਾ ਵਾ? ਇਹ ਤੇ ਜਵਾਕ ਵਾ, ਇਹ ਤੇ ਐਵੇਂ ਮਾਰੀ ਜਾਂਦਾ ਵਾ।
ਉਹ ਲਿਆਉਣਾ ਕੀ ਆ, ਕੌੜੇ ਪਾਣੀ ਦਾ ਸਮਾਨ ਲੈ ਆਓ ਤੇ ਪਕੌੜਿਆਂ ਦਾ ਸਮਾਨ ਲੈ ਆਉਂਦੇ ਆ ਤੇ ਨਾਲੇ ਆਤਿਸ਼ਬਾਜ਼ੀ ਵੀ ਲੈ ਆਉਂਦੇ ਆ, ਜਿੱਤਣ ਤੋਂ ਬਾਅਦ ਚਲਾਉਣੀ ਨਹੀਂ ਆ।
ਤੇ ਪੰਜ ਸੱਤ ਪੱਤੇ ਨੀਂਦ ਦੀਆਂ ਗੋਲੀਆਂ ਦੇ ਵੀ ਲੈ ਆਇਓ, ਹਾਰਨ ਤੋਂ ਬਾਅਦ ਨੀਂਦ ਨਹੀਂ ਜੀ ਆਉਂਦੀ ਹੁੰਦੀ।
ਉਹ ਤੂੰ ਦਿਲ ਨਾਲ ਸੱਦੀ ਡਾਕਟਰਾ, ਇਹ ਤੇ ਐਵੇਂ ਡਰਾਈ ਜਾਂਦਾ ਵਾ।
ਉਹ ਇੱਕ ਚੋਣ ਨਿਸ਼ਾਨ ਚੰਗਾ ਜਿਹਾ ਮਿਲ ਜੇ ਨਾ ਮੈਂਬਰਾ, ਤੇ ਪੋਸਟਰ ਵੀ ਛਪਾ ਲਿਆਈਏ।
ਜਿਹੜੇ ਹਿਸਾਬ ਨਾਲ ਤੂੰ ਬਾਪੂ ਫੂਕ ਛਕਦਾ ਵਾ ਨਾ ਲੋਕਾਂ ਦੀ, ਤੈਨੂੰ ਚੋਣ ਨਿਸ਼ਾਨ ਪੰਪ ਹੀ ਮਿਲਣਾ ਵਾ।